ਸਤਿਗੁਰੂ ਦਾਸ ਮਹਾਰਾਜ ਕੀ ਜੈ ਸੋ ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰਤ ਸੋ ਧੰਤਨ ਸਤਿਗੁਰੂ ਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਸ਼੍ਰੀ ਗੁਰੂ ਵਿਦਾਸ ਸਾਧੂ ਸੰਪੰਦਾ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ 10 ਅਗਸਤ ਨੂੰ ਫਗਵਾੜੇ ਦੇ ਵਿੱਚ ਸ੍ਰੀ ਗੁਰੂ ਅਰਦਾਸ ਗੁਰੂ ਘਰ ਅਰਬਨ ਸਟੇਟ ਦੇ ਵਿੱਚ ਰੱਖੀ ਗਈ ਸੀ ਸੋ ਕਿਸੇ ਨੇ ਸ਼ਰਾਰਤ ਕਰਨ ਵਾਸਤੇ ਇੱਕ ਜਿਹੜੀ ਫੇਕ ਆਈਡੀ ਤੋਂ ਇੱਕ ਪੋਸਟ ਜਿਹੜੀ ਆ ਵਾਇਲਡ ਕੀਤੀ ਆ ਜਿਸ ਵਿੱਚ ਇਹ ਲਿਖਿਆ ਗਿਆ ਵੀ ਜਿਹੜੀ ਮੀਟਿੰਗ 10 ਅਗਸਤ ਦੀ ਉਹ ਕੈਨਸਲ ਕੀਤੀ ਜਾਂਦੀ ਆ ਸੋ ਸ੍ਰੀ ਗੁਰੂ ਅਰਦਾਸ ਸਾਧੂ ਸੰਪਰਦਾ ਸੋਸਾਇਟੀ ਦੇ ਸਮੂੱਚੇ ਸੰਸਮਾ ਜਿਹੜੇ ਆ ਉਹਨਾਂ ਨਾਲ ਸਾਰਿਆਂ ਨਾਲ ਮਿਲ ਕੇ ਜਿਹੜਾ ਕਿਹਾ ਗਿਆ ਵੀ ਜਿਹੜੀ ਮੀਟਿੰਗ ਆ ਉਹ ਜਿਹੜੀ ਤਰੀਕ ਨੂੰ ਤਹਿ ਤਰੀਕ ਨੂੰ ਜਿਹੜੀ ਉਹ ਕੀਤੀ ਜਾਊਗੀ ਤੇ ਸਮਾਂ 2 ਵਜੇ ਆ ਸੋ ਸਮੂੱਚੇ ਸਮਾਜ ਨੂੰ ਸ਼੍ਰੀ ਗੁਰੂ ਰਵਿਦਾਸ ਨਾਮਲੇਵਾ ਸੰਤਾਂ ਨੂੰ ਭਗਵਾਨ 12ਵੇਂ ਨਾਮਲੇਵਾ ਸੰਤਾਂ ਨੂੰ ਅਤੇ ਬਾਬਾ ਸਾਹਿਬ ਅੰਬੇਦਕਰ ਜੀ ਤੇ ਨਾਮਦੇ ਸੰਤਾਂ ਨੂੰ ਅਤੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਮਲੇਵਾ ਸੰਤਾਂ ਨੂੰ ਅਤੇ ਸਮੁੱਚੇ ਰਵਿਦਾਸੀਆ ਸਮਾਜ ਨੂੰ ਅਤੇ ਸਮੁੱਚੇ ਸਮਾਜ ਨੂੰ ਆਸ ਜੁੜ ਕੇ ਬੇਨਤੀ ਆ ਵੀ ਸਾਰੇ ਸੰਗਤ ਨੇ ਜਿਹੜੀ ਵੱਧ ਘੜ ਕੇ ਆਪਣੇ ਮੁਹੱਲਿਆਂ 'ਚ ਪਿੰਡਾਂ 'ਚ ਕਸਬਿਆਂ 'ਚ ਵੱਧ ਤੋਂ ਵੱਧ ਸਾਥੀ ਜਿਹੜੇ ਆ ਹਰ ਪੰਜਾਬ ਦੇ ਹਰ ਕੋਨੇ ਵਿੱਚੋਂ ਵੱਡੇ ਮਾਤਰਾ ਵਿੱਚ ਜਿਹੜਿਆ ਉਹ ਮੀਟਿੰਗ ਵਿੱਚ ਪਹੁੰਚੋ ਤਾਂ ਜੋ ਸਮੁੱਚੇ ਸੰਤ ਸਮਾਜ ਦੀ ਡੇਰਾ ਸਾਚਕੰਡ ਬੱਲਾਂ ਤੋਂ ਵੀ ਜਿਹੜੇ ਮਹਾਪੁਰ ਸੰਤ ਸਮਾਜ ਅਤੇ ਡੇਰਾ ਬਾਬੇ ਜੋੜੇ ਦੇ ਗੱਦੀ ਨਿਸ਼ੀ ਸੰਤ ਉਹ ਵੀ ਜਿਹੜੇ ਆ ਰਹੇ ਆ ਅਤੇ ਹੋਰ ਜਿਹੜੇ ਸੰਤ ਸਮਾਜ ਜਿਹੜੇ ਸਮੁੱਚੇ ਸੰਤ ਸਮਾਜ ਇੱਕ ਪਲੇਟਫਾਰਮ ਤੇ ਆ ਕੇ ਜਿਹੜਾ ਸਮਾਜ ਨੂੰ ਉਦੇਸ਼ ਦਿਉਂਗੇ ਕਿਉਂਕਿ ਹਰ ਇੱਕ ਇਨਸਾਨ ਸੰਗਤ ਇਹੀ ਚਾਹੁੰਦੀ ਸੀ ਵੀ ਜਿਹੜੇ ਸੰਸਮਾ ਸਾਡੇ ਸਾਰੇ ਡੇਰਿਆਂ ਦੇ ਆਓ ਇੱਕ ਪਲੇਟਫਾਰਮ ਤੇ ਆਉਣ। ਸੋ ਇਹ ਜਿਹੜਾ ਸੁਮੇਲ ਲਿਆ ਇਹਨਾਂ ਮਹਾ ਸੁਵੇਲਨ ਮੀਟਿੰਗ ਦਾ ਨਾਮ ਦਿੱਤਾ ਤਾਂ ਹੀ ਦਿੱਤਾ ਗਿਆ ਸੀ ਤਾਂ ਜੋ ਸਾਰੇ ਸੰਸਮਾ ਜਿਹੜੇ ਪ੍ਰੇੜ ਪਰਾਂ ਤੇ ਆਉਂਗੇ ਉਹਨਾਂ ਦਾ ਜੋ ਹੁਕਮਨਾਮਾ ਉਹ ਜਾਰੀ ਹੋਊਗਾ ਪੂਰੇ ਸਮੁੱਚੇ ਸਮਾਜ ਨੂੰ ਜਿਹੜਾ ਉਹ ਮਨਜੋਗ ਹੋਊਗਾ ਕਿ ਜੋ ਲੋਕ ਜਿਹੜੇ ਫੇਕ ਆਈਡੀਆ ਬਣਾ ਕੇ ਇਸ ਮੀਟਿੰਗ ਦਾ ਖੰਡਨ ਕਰਦੇ ਆ ਉਹਨਾਂ ਦਾ ਜੀ ਕੜੀ ਨਿੰਦਾ ਵਿੱਚ ਵਿਰੋਧ ਕਰਦੇ ਆ ਮੀਟਿੰਗ ਜਿਹੜੀ ਆ ਉਹ ਤਹਿਤ ਰਿਕਲੂ ਕੀਤੀ ਜਾਊਗੀ ਸੋ ਸਾਰਿਆਂ ਨੂੰ ਆਹ ਜੁੜ ਕੇ ਬੇਨਤੀ ਆ ਵੀ ਸੰਗਤਾਂ ਵਿੱਚ ਇਹ ਖੇਤ ਨਾ ਰਵੇ। ਸਾਥੀ ਜਿਹੜੇ ਹੰਮ ਮੰਗੇ ਪਹੁੰਚਣ ਸੋ ਸਾਰਿਆਂ ਨੂੰ ਜੈ ਗੁਰਦੇਵ ਦਾ ਨਾਮ ਦੇ ਜੈ ਜੀਮ ਜੈ ਹਾਰ